ਈ ਗੋਗੂ ਸਾਹਿਬ ਜੀ ਸੁਲੋਕ ਮਹਲਾ 3ਾ ਹਸਤੀ ਸਰਬ ਜੀਵਾਂ ਕਤਹਾ ਅਹਰਨ ਜੋ ਸਰਦੀ ਮਨ ਤਣ ਆਕ ਰਾਕ ਕੇ ਉਪੀ ਸੇਵ ਕਰੇ ਜਿਉ ਅੰਤਸ ਹੈ ਇਹਨੂੰ ਜਿਉ ਸਰਬੀ ਮਨਸਣ ਆਗੈ ਰਾਖ ਕੈ ਉਪੀ ਸੇਵ ਕਰੀਉ ਓ ਗੁਰਮੁਖ ਆਪ ਨਿਵਾਰੀਐ ਸਭ ਰਾਜ ਸਿਰਿ ਸਤਿ ਕਾਨੀ ਗੁਰਮੁਖ 부ਜੀਆ ਜਾਂ ਆਪੇ ਨਦਰ ਕਰੇ ਮਹਲਾ ਤੀਜਾ ਜਿਨ ਗੁਰਮੁਖ ਨਾਮ ਧਿਆਇ ਆਏ ਤੇ ਪਰਮਾਨ ਨਾਨਕ ਕੋਲ ਆਧਾਰ ਹੈ ਆਪਣਾ ਦਰਗਹ ਪਾਵੇਂ ਮਾ ਗੀਆਂ ਸਿੱਖ ਗੁਰੂ ਮੈਂ ਲਾਈਆ ਇੱਕ ਸੇਵਕ ਗੁਰਪਾਸ ਇੱਕ ਗੁਰਕਾਰ ਲਾਈਆ ਜਿਨ੍ਹਾਂ ਗੁਰ ਪਿਆਰਾ ਮਨ ਚਿੱਤ ਤਿਨਾ ਭਾਉ ਗੁਰੂ ਦੇਵਈਆ ਗੁਰ ਸਿਖਾ ਇੱਕੋ ਪਿਆ ਗੁਰ ਸਤਿਗੁਰੂ ਪੁਰਖੋ ਸਭ ਗੁਰ ਆਖ ਗੁਰੂ ਜਿਵਾਈਆਂ ਗੁਰ ਸਿਖਾਈ ਕੋ ਪਿਆਰ ਗੁਰ ਮਿੱਤਾ ਪੁੱਤਾ ਭਾਈਆਂ ਗੁਰ ਸਤਿਗੁਰ ਬੋਲੋ ਸਭ गुर आख गुरु जी वाइया वागुरु जी का खालसा वागुरु जी की फतेह